ਹਾਂਜੀ, ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜੋ ਸਬਜ਼ੀ ਬਣਾ ਰਹੀ ਸੀ, ਮੈਨੂੰ ਲੱਗਦਾ ਕਿ ਤਕਰੀਬਨ 50% ਲੋਕ ਇਹਨੂੰ ਖੁਸ਼ ਹੋ ਕੇ ਨਹੀਂ ਖਾਂਦੇ, ਪਰ ਅਗਰ ਅਸੀਂ ਇਸ ਵੇ ਨਾਲ ਬਣਾਵਾਂਗੇ ਤਾਂ ਮੈਨੂੰ ਲੱਗਦਾ ਕਿ ਸਭ ਨੂੰ ਇਹ ਬਹੁਤ ਪਸੰਦ ਆਏਗੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹਾਂਜੀ, ਇਹ ਸਬਜ਼ੀ ਦਾ ਨਾਂ ਹੈ, ਹਾਂਜੀ, ਇਹ ਸਬਜ਼ੀ ਦਾ ਨਾਂ ਹੈ ਲੌਕੀ, ਜੋ ਕਿ ਤਕਰੀਬਨ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦੀ। ਤੇ ਅੱਜ ਅਸੀਂ ਜਿਸ ਵੇ ਨਾਲ ਬਣਾਵਾਂਗੇ, ਇਹ ਮੈਨੂੰ ਲੱਗਦਾ ਕਿ ਸਭ ਨੂੰ ਬਹੁਤ ਪਸੰਦ ਆਏਗੀ ਤੇ ਸਾਰੇ ਉਂਗਲੀਆਂ ਚੱਟਦੇ ਰਹਿ ਜਾਣਗੇ। ਹੁਣ ਸਭ ਤੋਂ ਪਹਿਲੇ ਅਸੀਂ ਦੇਖ ਲਓ, ਲੌਕੀ ਨੂੰ ਧੋ ਕੇ, ਕੱਟ ਕੇ ਇਹਨੂੰ ਅੱਛੀ ਤਰ੍ਹਾਂ ਸੁਕਾ ਲੈਣਾ। ਇਹਦੇ 'ਚ ਪਾਣੀ ਨਹੀਂ ਰਹਿਣ ਦੇਣਾ, ਕਿਉਂਕਿ ਜਦੋਂ ਅਸੀਂ ਇਹਨੂੰ ਫਰਾਈ ਕਰਨਾ ਤੇ ਇਹਦੇ ਵਿੱਚ ਫਿਰ ਪਾਣੀ ਰਹੇਗਾ ਤੇ ਫਿਰ ਉਹ ਅੱਛੀ ਤਰ੍ਹਾਂ ਫਰਾਈ ਨਹੀਂ ਹੋਏਗੀ। ਹਲਕਾ ਜਿਹਾ ਪਹਿਲੇ ਅਸੀਂ ਇਹਦੇ 'ਚ ਨਮਕ ਪਾਵਾਂਗੇ, ਜ਼ਿਆਦਾ ਨਮਕ ਨਹੀਂ ਪਾਣਾ, ਬਾਅਦ 'ਚ ਮਸਾਲੇ 'ਚ ਪਾਵਾਂਗੇ। ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ ਔਰ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਠੀਕ ਹੈ ਜੀ। ਔਰ ਇਸ ਤੋਂ ਇਲਾਵਾ ਅਸੀਂ ਪਾਓ ਭਾਜੀ ਮਸਾਲਾ ਥੋੜ੍ਹਾ ਪਾਵਾਂਗੇ ਇਹਦੇ 'ਚ। ਹਾਂਜੀ, ਹੁਣ ਅਸੀਂ ਇਹਨੂੰ ਸਾਰੇ ਨੂੰ ਮਿਕਸ ਕਰ ਦੇਵਾਂਗੇ ਅੱਛੀ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਅਗਲਾ ਪ੍ਰੋਸੈਸ ਸ਼ੁਰੂ ਕਰਦੀ ਹਾਂ, ਮੈਂ ਤੁਹਾਨੂੰ ਦੱਸਣੀ ਹਾਂ। ਪਹਿਲੇ ਇਹਨੂੰ ਸਾਰੇ ਨੂੰ ਮਿਕਸ ਕਰਨਾ ਹੈ, ਠੀਕ ਹੈ ਜੀ। ਹਾਂਜੀ, ਕਿਸੇ ਕੜਛੀ ਦੀ ਹੈਲਪ ਨਾਲ ਜਾਂ ਚਮਚ ਦੀ ਹੈਲਪ ਨਾਲ ਤੁਸੀਂ ਇਹਨੂੰ, ਲੌਕੀ ਨੂੰ ਸਾਰਾ ਮਿਕਸ ਕਰ ਦੇਣਾ, ਠੀਕ ਹੈ ਜੀ। ਹੁਣ ਮੈਂ ਕੜਾਹੀ ਰੱਖੀ ਹੋਈ ਹੈ, ਇਹਦੇ ਵਿੱਚ ਮੈਂ ਥੋੜ੍ਹਾ ਮੱਖਣ ਤੇ ਥੋੜ੍ਹਾ ਦੇਸੀ ਘਿਓ ਪਾਵਾਂਗੀ ਔਰ ਇਸ ਤੋਂ ਬਾਅਦ ਮੈਂ ਇਹਨੂੰ ਫਰਾਈ ਕਰਾਂਗੀ, ਠੀਕ ਹੈ ਜੀ। ਹਾਂਜੀ, ਪਹਿਲੇ ਮੈਂ ਥੋੜ੍ਹਾ ਸੁੱਟਾਂਗੀ ਮੱਖਣ, ਉਸ ਤੋਂ ਬਾਅਦ ਇੱਕ ਚਮਚ ਵਿੱਚ ਘਿਓ ਪਾਵਾਂਗੀ। ਦੇਸੀ ਘਿਓ ਪਾਣਾ, ਦੂਜਾ ਨਹੀਂ ਪਾਣਾ, ਡਾਲਡਾ ਨਹੀਂ ਪਾਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਹੁਣ ਅਸੀਂ ਥੋੜ੍ਹਾ ਜਿਹਾ ਸੁੱਟਾਂਗੇ ਜੀਰਾ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਜੀਰਾ। ਜੀਰਾ ਥੋੜ੍ਹਾ ਲਾਲ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਪਾਵਾਂਗੇ ਸਬਜ਼ੀ, ਜਿਹੜੀ ਕਿ ਅਸੀਂ ਲੌਕੀ ਨੂੰ ਮਿਕਸ ਕਰਕੇ ਰੱਖਿਆ ਹੋਇਆ ਹੈ, ਠੀਕ ਹੈ ਜੀ। ਹਾਂਜੀ, ਜੀਰਾ ਸਾਡਾ ਭੁੱਜ ਗਿਆ। ਹੁਣ ਅਸੀਂ ਸਾਰੀ ਲੌਕੀ ਇਹਦੇ ਵਿੱਚ ਪਲਟ ਦੇਵਾਂਗੇ ਔਰ ਇਹਨੂੰ ਬਿਲਕੁਲ ਸਿਮ ਤੇ ਭੁੰਨਣਾ ਅਸੀਂ, ਜ਼ਿਆਦਾ ਸੇਕ ਤੇਜ਼ ਨਹੀਂ ਕਰਨਾ, ਬਿਲਕੁਲ ਸਿਮ ਤੇ ਭੁੰਨਾਂਗੇ ਹਲਕਾ ਹਲਕਾ। ਹਾਂਜੀ, ਅਸੀਂ ਇਹਨੂੰ ਮੱਖਣ ਤੇ ਘਿਓ ਵਿੱਚ ਥੋੜ੍ਹਾ ਭੁੰਨਾਂਗੇ 5-7 ਮਿੰਟ ਵਾਸਤੇ। ਜਦੋਂ ਇਹ ਅੱਛੀ ਤਰ੍ਹਾਂ ਲਾਲ ਹੋ ਜਾਏਗੀ, ਫਿਰ ਉਸ ਤੋਂ ਬਾਅਦ ਅਸੀਂ ਢੱਕਣ ਦੇਵਾਂਗੇ ਇਹਦੇ ਤੇ। ਪਹਿਲੇ ਇਹਨੂੰ ਅਸੀਂ ਫਰਾਈ ਕਰਨਾ, ਠੀਕ ਹੈ ਜੀ। ਬਿਲਕੁਲ ਸਿਮ ਤੇ ਫਰਾਈ ਕਰਨਾ। ਦੂਜੇ ਪਾਸੇ ਅਸੀਂ ਤੜਕੇ ਦੀ ਤਿਆਰੀ ਕਰਦੇ ਹਾਂ। ਇਹ ਹਲਕੇ ਹਲਕੇ ਸਿਮ ਤੇ ਭੁੱਜਦੀ ਜਾਏਗੀ ਤੇ ਉਸ ਤੋਂ ਬਾਅਦ ਅਸੀਂ ਤੜਕੇ ਦੀ ਤਿਆਰੀ ਕਰਨੇ ਆ, ਠੀਕ ਹੈ ਜੀ।
ਹਾਂਜੀ, ਲੌਕੀ ਅਸੀਂ ਭੁੰਨਦੇ ਪਏ ਅਜੇ। ਇਹਨੂੰ ਘੱਟ ਤੋਂ ਘੱਟ 5-7 ਮਿੰਟ ਇਸ ਤਰ੍ਹਾਂ ਹੀ ਭੁੰਨਣਾ, ਉਸ ਤੋਂ ਬਾਅਦ ਢੱਕਣ ਲਗਾਉਣਾ ਤਾਂ ਕਿ ਚੰਗੀ ਤਰ੍ਹਾਂ ਫਰਾਈ ਹੋ ਜਾਵੇ। ਠੀਕ ਹੈ ਜੀ। ਇਹਨੇ ਆਪਣੇ ਆਪ ਆਪਣਾ ਪਾਣੀ ਛੱਡ ਦੇਣਾ। ਇਹ ਦੇਖੋ, ਨਾਲ ਨਾਲ ਪਾਣੀ ਛੱਡੀ ਜਾ ਰਹੀ ਸਬਜ਼ੀ ਤੇ ਤੁਸੀਂ ਇਹਨੂੰ ਲੌਕੀ ਨੂੰ ਭੁੱਜਦੇ ਜਾਣਾ। ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ, ਕੋਈ ਮਸਾਲੇ ਮਸੂਲੇ ਨਹੀਂ ਪਾਣੇ ਅਜੇ, ਬਸ ਇਹਨੂੰ ਅਸੀਂ ਇਸ ਤਰ੍ਹਾਂ ਹੀ ਭੁੰਨਣਾ। ਠੀਕ ਹੈ ਜੀ। ਬਸ ਹਲਕੇ ਹਲਕੇ ਸੇਕ ਤੇ ਇਹਨੂੰ ਭੁੰਨੀ ਜਾਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਲੌਕੀ ਕਿੰਨੀ ਵਧੀਆ ਭੁੱਜ ਗਈ ਹੈ ਔਰ ਅਜੇ ਅਸੀਂ ਇਹਨੂੰ 1-2 ਮਿੰਟ ਹੋਰ ਭੁੰਨਣਾ ਤੇ ਉੱਧਰ ਅਸੀਂ ਤੇਲ ਰੱਖ ਦਿੱਤਾ। ਹੁਣ ਤੁਸੀਂ ਤੇਲ ਜਾਂ ਰਿਫਾਈਂਡ ਘੱਟ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਆਲਰੇਡੀ ਅਸੀਂ ਸਬਜ਼ੀ 'ਚ ਪਹਿਲੇ ਹੀ ਪਾ ਚੁੱਕੇ ਹਾਂ। ਠੀਕ ਹੈ ਜੀ। ਲੌਕੀ ਸਾਡਾ ਪਹਿਲੇ ਹੀ ਚਲਾ ਗਿਆ ਤੇ ਇਸ ਵਾਸਤੇ ਅਸੀਂ ਘੱਟ ਪਾਵਾਂਗੇ। ਠੀਕ ਹੈ। ਹਾਂਜੀ, ਹੁਣ ਜਰਾ ਜਿਹਾ ਤੇਲ ਗਰਮ ਹੋ ਜਾਂਦਾ ਤੇ ਇਹਦੇ ਵਿੱਚ ਅਸੀਂ ਸੁੱਟਾਂਗੇ ਸਭ ਤੋਂ ਪਹਿਲੇ ਲਸਣ ਤੇ ਅਦਰਕ ਦੀ ਪੇਸਟ। ਠੀਕ ਹੈ ਜੀ। ਲਸਣ ਤੇ ਅਦਰਕ ਦੀ ਪੇਸਟ, ਸਾਡਾ ਇੱਧਰ ਤੜਕਾ ਵੀ ਤਿਆਰ ਹੋਈ ਜਾਏਗਾ, ਉੱਧਰ ਸਾਡੀ ਲੌਕੀ ਵੀ ਭੁੱਜ ਰਹੀ ਹੈ। ਠੀਕ ਹੈ। ਹੁਣ ਅਸੀਂ ਇਹਨੂੰ ਸਿਮ ਤੇ ਰੱਖ ਕੇ ਉੱਤੇ ਢੱਕਣ ਦੇ ਦਾਂਗੇ। ਬਿਲਕੁਲ ਸਿਮ ਤੇ ਕਰ ਦੇਵਾਂਗੇ ਤੇ ਉੱਪਰ ਢੱਕਣ ਦੇ ਕੇ ਇਹਨੂੰ ਬੰਦ ਕਰ ਦਾਂਗੇ। ਅਸੀਂ 80% ਜੋ ਲੌਕੀ ਹੈ, ਇਸ ਤਰ੍ਹਾਂ ਹੀ ਅਸੀਂ ਗਾਲਣੀ ਹੈ ਤੇ ਹੁਣ ਅਸੀਂ 5-7 ਮਿੰਟ ਤੱਕ ਤੜਕਾ ਭੁੰਨ ਕੇ ਤੇ ਅਸੀਂ ਇੱਧਰੋਂ ਦੇਖਾਂਗੇ। ਠੀਕ ਹੈ ਜੀ। ਹਾਂਜੀ, ਅਗਰ ਤੁਸੀਂ ਵੀ ਇਸ ਵੇ ਨਾਲ ਬਣਾਓਗੇ ਤੇ ਸਭ ਬੜੇ ਖੁਸ਼ ਹੋ ਕੇ ਖਾਣਗੇ ਤੇ ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ ਇਸ ਚੀਜ਼ ਦੀ। ਹੁਣ ਸਾਡਾ ਲਸਣ ਤੇ ਅਦਰਕ ਦੀ ਪੇਸਟ ਲਾਲ ਹੋ ਰਹੀ ਹੈ, ਇਸ ਤੋਂ ਬਾਅਦ ਅਸੀਂ ਪਿਆਜ਼ ਪਾਵਾਂਗੇ। ਸਾਡੇ ਦੇਖੋ ਦੋਨੋਂ ਕੰਮ ਨਾਲ ਨਾਲ ਹੋ ਰਹੇ ਨੇ, ਉੱਧਰ ਸਾਡੀ ਲੌਕੀ ਵੀ ਤਿਆਰ ਹੋ ਰਹੀ ਹੈ ਔਰ ਇੱਧਰ ਸਾਡਾ ਤੜਕਾ ਵੀ ਤਿਆਰ ਹੋ ਰਿਹਾ ਔਰ ਕੰਮ ਵੀ ਤੁਹਾਡਾ ਈਜ਼ੀ ਹੋ ਜਾਏਗਾ। ਠੀਕ ਹੈ ਜੀ। ਲਸਣ ਤੇ ਅਦਰਕ ਨੂੰ ਅੱਛੀ ਤਰ੍ਹਾਂ ਅਸੀਂ ਭੁੰਨਣਾ ਵੇ, ਲਾਲ ਕਰਨਾ, ਕੱਚਾ ਕੱਚਾ ਨਹੀਂ ਰੱਖਣਾ, ਕਿਉਂਕਿ ਸਾਡੀ ਸਬਜ਼ੀ ਪੱਕ ਰਹੀ ਹੈ। ਇਹ ਨਾ ਹੋਵੇ ਅਦਰਕ ਲਸਣ ਤੁਹਾਡਾ ਕੱਚਾ ਰਹਿ ਜਾਏ ਤੇ ਵਿੱਚੋਂ ਸਮੈਲ ਆਉਂਦੀ ਰਹੇ। ਸਾਨੂੰ ਖੁਸ਼ਬੂ ਆਉਣੀ ਚਾਹੀਦੀ ਹੈ ਸਬਜ਼ੀ ਦੀ, ਸਮੈਲ ਨਹੀਂ ਆਉਣੀ ਚਾਹੀਦੀ। ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਲਾਲ ਕਰਾਂਗੇ, ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਸੈਸ ਕਰਦੇ ਹਾਂ। ਹਾਂਜੀ, ਹੁਣ ਅਸੀਂ ਪਿਆਜ਼ ਪਾ ਦਾਂਗੇ। ਦੇਖੋ, ਲਸਣ ਅਦਰਕ ਬਿਲਕੁਲ ਲਾਲ ਹੋ ਗਿਆ। ਹੁਣ ਅਸੀਂ ਪਿਆਜ਼ ਸੁੱਟ ਦਾਂਗੇ। ਮੈਂ ਤਿੰਨ ਪਿਆਜ਼ ਪਾਏ ਨੇ, ਘੱਟ ਤੋਂ ਘੱਟ ਤੁਸੀਂ ਦੋ ਤਿੰਨ ਪਿਆਜ਼ ਜ਼ਰੂਰ ਪਾਣੇ ਨੇ, ਕਿਉਂਕਿ ਇਹਦੇ ਨਾਲ ਹੀ ਸਬਜ਼ੀ ਦਾ ਟੇਸਟ ਬਣਨਾ, ਮਸਾਲਾ ਇਹਦੇ ਨਾਲ ਹੀ ਬਣਨਾ। ਠੀਕ ਹੈ ਜੀ। ਹੁਣ ਅਸੀਂ ਲੌਕੀ ਵੀ ਚੈੱਕ ਕਰ ਲਈਏ, ਇਹ ਨਾ ਹੋਵੇ ਸਾਡੀ ਲੌਕੀ ਥੱਲੇ ਲੱਗ ਜਾਏ। ਨਾਲ ਨਾਲ ਤੁਸੀਂ ਲੌਕੀ ਵੀ ਚੈੱਕ ਕਰਨੀ ਹੈ। ਹੁਣ ਅਸੀਂ ਢੱਕਣ ਦੇ ਦਾਂਗੇ 2 ਮਿੰਟ, ਫਿਰ ਅਸੀਂ ਦੇਖਦੇ ਹਾਂ ਕਿ ਗਲ ਗਈ ਹੈ ਤੇ ਫਿਰ ਅਸੀਂ ਬੰਦ ਕਰ ਦੇਵਾਂਗੇ।
ਹਾਂਜੀ, ਸਾਡੇ ਪਿਆਜ਼ ਵੀ ਲਾਲ ਹੋ ਗਏ ਨੇ। ਹੁਣ ਅਸੀਂ ਟਮਾਟਰ ਤੇ ਹਰੀ ਮਿਰਚ ਪਾ ਦਾਂਗੇ। ਟਮਾਟਰ ਮੈਂ ਬਿਲਕੁਲ ਮੈਸ਼ ਕਰ ਲਏ ਨੇ ਤੇ ਬਿਲਕੁਲ ਮੈਸ਼ ਕਰਕੇ ਪਾਣੇ ਨੇ, ਕਿਉਂਕਿ ਸਾਡੇ ਤੁਹਾਨੂੰ ਪਤਾ ਕਿ ਲੌਕੀ ਬਿਲਕੁਲ ਤਿਆਰ ਹੈ ਤੇ ਅਸੀਂ ਇੰਨਾ ਟਾਈਮ ਨਹੀਂ ਲਗਾਉਣਾ ਮਸਾਲੇ ਤੇ। ਅਸੀਂ ਉਹ ਚੀਜ਼ ਬਣਾਉਣੀ ਹੈ ਜਿਹੜਾ ਜਲਦੀ ਜਲਦੀ ਸਾਡੇ ਨਾਲ ਹੀ ਤਿਆਰ ਵੀ ਹੋ ਜਾਵੇ, ਠੀਕ ਹੈ ਜੀ। 80% ਸਾਡੀ ਲੌਕੀ ਵੀ ਤਿਆਰ ਹੋ ਰਹੀ ਹੈ। ਅਸੀਂ ਉਹਨੂੰ ਜਦੋਂ 80% ਹੋ ਜਾਏਗੀ ਤੇ ਅਸੀਂ ਇਹਨੂੰ ਬੰਦ ਕਰ ਦਾਂਗੇ ਤੇ ਮਸਾਲੇ ਵਿੱਚ ਪਾ ਦਾਂਗੇ। ਹੁਣ ਅੱਛੀ ਤਰ੍ਹਾਂ ਪਹਿਲਾਂ ਇਹਨੂੰ ਮਸਾਲੇ ਨੂੰ ਭੁੰਨਣਾ, ਫਿਰ ਨਮਕ, ਮਿਰਚ, ਮਸਾਲੇ ਲੋੜ ਦੇ ਮੁਤਾਬਿਕ ਪਾਣਾ, ਕਿਉਂਕਿ ਤੁਸੀਂ ਉੱਧਰ ਵੀ ਥੋੜ੍ਹਾ ਹਲਕਾ ਹਲਕਾ ਪਾ ਬੈਠੇ ਹੋ ਲੌਕੀ ਵਿੱਚ ਵੀ, ਤੇ ਨਮਕ ਤੁਸੀਂ ਬੜੇ ਧਿਆਨ ਨਾਲ ਪਾਣਾ ਤਾਂ ਕਿ ਤੇਜ਼ ਨਾ ਹੋ ਜਾਵੇ। ਜੇ ਘੱਟ ਹੋਏਗਾ ਫਿਰ ਤੇ ਪੈ ਜਾਏਗਾ, ਪਰ ਜ਼ਿਆਦਾ ਹੋ ਗਿਆ ਤੇ ਸਬਜ਼ੀ ਦਾ ਸਵਾਦ ਖਰਾਬ ਹੋ ਜਾਏਗਾ, ਕੌੜੀ ਕੌੜੀ ਸਬਜ਼ੀ ਬਣੇਗੀ, ਠੀਕ ਹੈ ਜੀ। ਬੜੇ ਧਿਆਨ ਨਾਲ ਮਸਾਲਿਆਂ ਨੂੰ ਪਾਣਾ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਨਮਕ ਉੱਧਰ ਵੀ ਪਾਇਆ ਸੀ, ਹੁਣ ਥੋੜ੍ਹਾ ਅਸੀਂ ਘੱਟ ਹੀ ਪਾਵਾਂਗੇ। ਜ਼ਰੂਰਤ ਪਈ ਤੇ ਅਸੀਂ ਫਿਰ ਵੀ ਪਾ ਸਕਦੇ ਹਾਂ। ਸੁੱਕਾ ਧਨੀਆ, ਦੇਗੀ ਮਿਰਚ ਅੱਧਾ ਚਮਚ, ਹਲਦੀ ਪਾਊਡਰ ਔਰ ਗਰਮ ਮਸਾਲਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਸਾਲਿਆਂ ਨੂੰ ਔਰ ਮਸਾਲਿਆਂ ਨੂੰ ਵੀ ਭੁੰਨਾਂਗੇ ਅਸੀਂ। 5-7 ਮਿੰਟ ਅਜੇ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ, ਦਾ ਕਲਰ ਛੱਡ ਜਾਏਗਾ, ਫਿਰ ਅਸੀਂ ਉਹਦੇ 'ਚ ਸਬਜ਼ੀ ਪਾਣੀ ਹੈ। ਬਹੁਤ ਹੀ ਵਧੀਆ ਜਦੋਂ ਕਲਰ ਆ ਜਾਏਗਾ ਨਾ, ਘਿਓ ਛੱਡ ਜਾਏਗਾ, ਤੇ ਫਿਰ ਉਸ ਤੋਂ ਬਾਅਦ ਅਸੀਂ ਸਬਜ਼ੀ ਵਿੱਚ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਸਬਜ਼ੀ ਨੂੰ ਹੋਰ ਟੇਸਟੀ ਬਣਾਉਣ ਵਾਸਤੇ ਅਸੀਂ ਹੁਣ ਪਾਵਾਂਗੇ 2 ਚਮਚ ਮਲਾਈ ਦੇ, ਠੀਕ ਹੈ ਜੀ। ਮਲਾਈ ਦੇ ਨਾਲ ਬਹੁਤ ਹੀ ਵਧੀਆ ਟੇਸਟ ਹੋ ਜਾਏਗਾ ਔਰ ਦੇਖਣਾ ਤੁਸੀਂ ਲੋਕੀ ਕਿਵੇਂ ਤੁਹਾਡੇ ਤੋਂ ਮੰਗ ਮੰਗ ਕੇ ਖਾਂਦੇ ਨੇ। ਬਹੁਤ ਹੀ ਵਧੀਆ ਸਬਜ਼ੀ ਬਣੇਗੀ ਔਰ ਇੱਕ ਵਾਰੀ ਤੁਸੀਂ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ, ਠੀਕ ਹੈ ਜੀ। 2 ਚਮਚ ਵਿੱਚ ਮਲਾਈ ਦੇ ਪਾਤੇ ਨੇ ਮੈਂ। ਹੁਣ ਇਹਨੂੰ ਫਿਰ ਭੁੰਨਣਾ ਸੀ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਜਿਹੜਾ ਥੋੜ੍ਹਾ ਅਸੀਂ ਲੌਕੀ 'ਚ ਜਿਹਦੇ 'ਚ ਭਿਓਇਆ ਹੋਇਆ ਸੀ, ਉਹਦੇ 'ਚ ਅਸੀਂ ਮਸਾਲੇ ਸੀ ਸਾਡੇ, ਅਸੀਂ ਉਹ ਵੀ ਪਾ ਦਾਂਗੇ ਵਿੱਚ ਪਾਣੀ ਥੋੜ੍ਹਾ ਜਿਹਾ, ਤਾਂ ਕਿ ਸਾਡੇ ਮਸਾਲੇ ਅੱਛੀ ਤਰ੍ਹਾਂ ਭੁੱਜ ਜਾਣ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਸਾਲਾ ਬਣ ਗਿਆ, ਦੇਖੋ। ਹੁਣ ਅਸੀਂ ਲੌਕੀ ਨੂੰ ਚੈੱਕ ਕਰਦੇ ਹਾਂ, ਸਾਡੀ ਲੌਕੀ ਕਿੱਥੇ ਤੱਕ ਪਹੁੰਚੀ ਹੈ। ਇਹ ਦੇਖੋ ਜੀ, ਲੌਕੀ ਵੀ ਸਾਡੀ ਤਿਆਰ ਹੋ ਗਈ ਬਿਲਕੁਲ, ਸਬਜ਼ੀ ਬਣੀ ਹੋਈ ਹੈ, ਦੇਖੋ ਤਿਆਰ ਹੋ ਗਈ ਬਿਲਕੁਲ।
ਗਲ ਗਈ ਬਿਲਕੁਲ, ਇਹ ਦੇਖੋ ਦੋ ਹੋ ਗਈਆਂ ਨੇ ਹਲਕੇ ਜਿਹੇ। ਤੁਸੀਂ ਜੇ 2 ਮਿੰਟ ਹੋਰ ਭੁੰਨਣਾ ਚਾਹੁੰਦੇ ਹੋ, ਪਰ ਇਹਨੂੰ ਭੁੰਨਣਾ ਜ਼ਰੂਰ ਤੁਸੀਂ ਮੱਖਣ ਵਿੱਚ ਤੇ ਘਿਓ ਵਿੱਚ ਹੀ ਭੁੰਨਣਾ, ਦੇਸੀ 'ਚ। ਇਹਦੇ 'ਚ ਰਿਫਾਈਂਡ ਨਹੀਂ ਪਾਉਣਾ, ਠੀਕ ਹੈ ਜੀ? ਨਾ ਤੇਲ ਪਾਉਣਾ, ਨਾ ਰਿਫਾਈਂਡ ਪਾਉਣਾ, ਤਾਂ ਹੀ ਤੁਹਾਡੀ ਸਬਜ਼ੀ ਮਜ਼ੇ ਵਾਲੀ ਬਣੇਗੀ। ਹੁਣ ਅਸੀਂ ਗੈਸ ਬੰਦ ਕਰ ਦੇਵਾਂਗੇ। ਸਾਡੀ ਲੌਕੀ ਬਹੁਤ ਬਿਲਕੁਲ ਤਿਆਰ ਹੋ ਗਈ, 80%। ਅਸੀਂ ਹੁਣ ਇਹਨੂੰ ਮਸਾਲੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਸਾਰੀ ਲੌਕੀ ਮਸਾਲੇ 'ਚ ਪਾਤੀ ਤੇ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ 2 ਮਿੰਟ ਭੁੰਨ ਕੇ, ਸਾਡੀ ਕੜਾਹੀ ਦੇ ਵਿੱਚ ਵੀ ਮਸਾਲਾ ਲੱਗਾ ਹੋਇਆ ਹੈ, ਤੇ ਇਹਦੇ 'ਚ ਪਾਣੀ ਪਾਵਾਂਗੇ। ਘੱਟ ਤੋਂ ਘੱਟ ਅਸੀਂ ਅੱਧੀ ਕਟੋਰੀ ਪਾਣੀ ਪਾਵਾਂਗੇ ਤੇ ਫਿਰ ਇਹਨੂੰ ਜੋ 20% ਰਹਿ ਗਈ, ਅਸੀਂ ਉਹਨੂੰ ਵੀ ਗਾਲਾਂਗੇ, ਠੀਕ ਹੈ ਜੀ। ਲੌਕੀ ਚੰਗੀ ਤਰ੍ਹਾਂ ਗਲੀ ਹੋਣੀ ਚਾਹੀਦੀ ਹੈ। ਤਕਰੀਬਨ ਸਾਡੀ ਅੱਧੀ ਤੇ ਬਣ ਗਈ ਹੈ, ਅੱਧੀ ਤੋਂ ਵੀ ਜ਼ਿਆਦਾ। ਇਹ ਦੇਖੋ ਜੀ, ਕਿੰਨੀ ਵਧੀਆ, ਕਲਰ ਦੇਖੋ ਕਿੰਨਾ ਵਧੀਆ ਆ ਰਿਹਾ। ਲੱਗ ਹੀ ਨਹੀਂ ਰਿਹਾ ਲੌਕੀ ਕਿ ਪਨੀਰ ਦੀ ਸਬਜ਼ੀ ਲੱਗ ਰਹੀ ਹੈ ਬਿਲਕੁਲ। ਬਹੁਤ ਹੀ ਵਧੀਆ ਬਣਦੀ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਸਾਰੇ ਉਂਗਲੀਆਂ ਚੱਟ ਚੱਟ ਕੇ ਖਾਣਗੇ ਇਹ ਵਾਲੀ ਸਬਜ਼ੀ ਔਰ ਤੁਸੀਂ ਬਾਰ-ਬਾਰ ਬਣਾਓਗੇ। ਤੁਹਾਨੂੰ ਪਤਾ ਹੈਲਦੀ ਸਬਜ਼ੀ ਹੈ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਭ ਵਾਸਤੇ ਬਹੁਤ ਵਧੀਆ ਹੈ। ਇਹਦਾ ਤਾਂ ਲੋਕੀ ਜੂਸ ਕੱਢ ਕੱਢ ਕੇ ਪੀਂਦੇ ਨੇ, ਇੰਨੀ ਹੈਲਦੀ ਚੀਜ਼ ਹੈ। ਹਾਂਜੀ, ਇਹਨੂੰ 5-4 ਮਿੰਟ ਭੁੰਨਾਂਗੇ ਅਸੀਂ, ਉਸ ਤੋਂ ਬਾਅਦ ਇਹਦੇ 'ਚ ਪਾਣੀ ਪਾ ਕੇ ਤੇ ਇਹਨੂੰ 10 ਕੁ ਮਿੰਟ ਪਕਾਵਾਂਗੇ, ਠੀਕ ਹੈ ਜੀ। ਹਾਂਜੀ, ਮੈਂ ਅੱਧੀ ਕੁ ਕਟੋਰੀ ਇਹਦੇ 'ਚ ਪਾਣੀ ਪਾਤੀ ਹੈ ਤੇ ਤੁਸੀਂ ਦੇਖੋ ਕਿ ਕਿੰਨੀ ਵਧੀਆ ਸਬਜ਼ੀ ਬਣੀ ਹੈ। ਅਗਰ ਤੁਸੀਂ ਰਸਲੀ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਹੋਰ ਥੋੜ੍ਹੀ ਜਿਹੀ ਵਿੱਚ ਤਰੀ ਬਣਾ ਸਕਦੇ ਹੋ ਤੇ ਇਹਨੂੰ ਚੰਗੀ ਤਰ੍ਹਾਂ ਗਾਲ ਲੈਣਾ, ਜਿੰਨੀ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਇਹਨੂੰ ਸੁੱਕਾ ਬਣਾਉਣਾ ਚਾਹੁੰਦੇ ਹੋ ਤੇ ਇਹਦਾ ਪਾਣੀ ਬਿਲਕੁਲ ਸੁੱਕਣ ਦੇਣਾ, ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਢੱਕਣ ਦੇ ਦਾਂਗੇ ਤੇ ਇਹਨੂੰ 5-7 ਮਿੰਟ ਪੱਕਣ ਦੇਵਾਂਗੇ। 10 ਮਿੰਟ ਵੀ ਲੱਗ ਸਕਦੇ ਨੇ, ਕਈ ਵਾਰੀ ਸਬਜ਼ੀ ਜਲਦੀ ਗਲ ਜਾਂਦੀ, ਕਈ ਵਾਰੀ ਨਹੀਂ ਗਲਦੀ। ਤੇ ਇਹਨੂੰ ਪੂਰੀ ਅੱਛੀ ਤਰ੍ਹਾਂ ਇਹਨੂੰ ਪਕਾਉਣਾ, ਫਿਰ ਵੀ ਮਜ਼ੇ ਵਾਲੀ ਸਬਜ਼ੀ ਬਣੇਗੀ। ਉਨੀ ਦੇਰ ਅਸੀਂ ਆਪਣਾ ਧਨੀਆ ਤਿਆਰ ਕਰਦੇ ਹਾਂ, ਜਿਹੜਾ ਅਸੀਂ ਉੱਤੇ ਪਾਉਣਾ, ਠੀਕ ਹੈ ਜੀ। ਹਾਂਜੀ, ਜਦ ਤੱਕ ਸਾਡੀ ਸਬਜ਼ੀ ਬਣਦੀ ਪਈ ਹੈ, ਅਸੀਂ ਉਨੀ ਦੇਰ ਆਪਣੀ ਗੈਸ ਵਗੈਰਾ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਸਫਾਈ ਵੀ ਬਹੁਤ ਜ਼ਰੂਰੀ ਹੈ। ਮੈਂ ਸਾਰਾ ਸਮਾਨ ਚੁੱਕ ਦਿੱਤਾ ਔਰ ਮੈਂ ਉੱਥੇ ਸਾਫ਼ ਸਫਾਈ ਕਰ ਦਿੱਤੀ। ਇਹ ਦੇਖੋ ਜੀ, ਬਿਲਕੁਲ ਨੀਟ ਐਂਡ ਕਲੀਨ ਕਰ ਦਿੱਤਾ। ਸਫਾਈ ਵੀ ਜ਼ਰੂਰੀ ਹੈ ਸਾਡੇ ਵਾਸਤੇ। ਜਦ ਤੱਕ ਅਸੀਂ ਸਫਾਈ ਨਹੀਂ ਰੱਖਾਂਗੇ, ਸਾਨੂੰ ਕੋਈ ਫਾਇਦਾ ਨਹੀਂ ਕੰਮ ਕਰਨ ਦਾ ਵੀ, ਠੀਕ ਹੈ ਜੀ। ਨਾਲ ਦੀ ਨਾਲ ਹੀ ਸਮਾਨ ਅਸੀਂ ਚੁੱਕ ਦਿੱਤਾ ਔਰ ਬਿਲਕੁਲ ਨੀਟ ਐਂਡ ਕਲੀਨ ਕਰ ਦਿੱਤਾ। ਹੁਣ ਸਾਡੀ ਸਬਜ਼ੀ ਨੂੰ ਪੱਕਣ ਵਿੱਚ ਮੇਰੇ ਖਿਆਲ 2-3 ਮਿੰਟ ਹੀ ਰਹਿ ਗਏ ਨੇ, ਬਿਲਕੁਲ ਸਬਜ਼ੀ ਤਿਆਰ ਹੋ ਜਾਂਦੀ ਹੈ ਸਾਡੀ। ਅਸੀਂ ਹੁਣ ਧਨੀਆ ਪਾਵਾਂਗੇ ਇਸ ਤੋਂ ਬਾਅਦ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਲੌਕੀ ਦੀ ਸਬਜ਼ੀ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ। ਅਗਰ ਤੁਸੀਂ ਰਸਲੀ ਬਣਾਉਣਾ ਚਾਹੁੰਦੇ ਹੋ ਤੇ ਇੰਝ ਹੀ ਰਹਿਣ ਦਿਓ। ਅਗਰ ਤੁਸੀਂ ਪਾਣੀ ਸੁਕਾਉਣਾ ਚਾਹੁੰਦੇ ਹੋ, ਕਈ ਪਸੰਦ ਕਰਦੇ ਨੇ ਕਿ ਰਸਲੀ ਨਾ ਹੋਵੇ, ਤੇ ਰਸਲੀ ਤਾਂ ਵੈਸੇ ਬਹੁਤ ਸਵਾਦ ਲੱਗਦੀ ਹੈ, ਪਰ ਅਗਰ ਨਹੀਂ ਤੁਸੀਂ ਚਾਹੁੰਦੇ ਤਾਂ ਇਹਨੂੰ ਪਾਣੀ ਨੂੰ ਪੂਰਾ ਸੁਕਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਉੱਪਰ ਧਨੀਆ ਹਰਾ ਹਰਾ, ਫਿਰ ਮਿਕਸ ਕਰ ਦੇਵਾਂਗੇ ਤੇ ਅਸੀਂ ਗੈਸ ਨੂੰ ਕਰ ਦਿੰਦੇ ਹਾਂ ਬੰਦ।
ਬਹੁਤ ਹੀ ਵਧੀਆ ਰੈਸਪੀ ਹੈਗੀ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਜਿਹੜੇ ਨਹੀਂ ਵੀ ਖਾਂਦੇ, ਉਹ ਵੀ ਖਾਣ ਲੱਗ ਜਾਣਗੇ। ਠੀਕ ਹੈ ਜੀ। ਇਹਦਾ ਤਾਂ ਮਸਾਲਾ ਹੀ ਦੇਖੋ ਕਿੰਨਾ ਵਧੀਆ ਬਣ ਗਿਆ। ਬਹੁਤ ਹੀ ਵਧੀਆ ਰੈਸਪੀ ਬਣਦੀ ਹੈ। ਮੈਂ ਤੁਹਾਨੂੰ ਕਟੋਰੀ 'ਚ ਕੱਢ ਕੇ ਦਿਖਾਉਂਦੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਹੀ ਤੁਸੀਂ ਗਾਰਨਿਸ਼ ਕਰਕੇ ਦੇਣੀ ਹੈ ਉੱਪਰ ਧਨੀਆ ਤੇ ਮਲਾਈ ਜਾਂ ਕਰੀਮ ਨੂੰ ਥੋੜ੍ਹਾ ਸਪਰੈਡ ਕਰਕੇ ਪਾ ਕੇ ਫਿਰ ਦੇਣੀ ਹੈ। ਬਹੁਤ ਹੀ ਖੁਸ਼ ਹੋ ਕੇ ਸਾਰੇ ਖਾਣਗੇ ਔਰ ਬਹੁਤ ਹੀ ਵਧੀਆ ਰੈਸਪੀ ਬਣੀ ਹੈ। ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਨੂੰ ਔਰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਸਤਿ ਸ਼੍ਰੀ ਅਕਾਲ ਜੀ।